ਸੰਗੀਐ। ਕਿਆ ਸੋਵੈ ਨਾਮ ਵਿਸਾਰ, ਕਿਆ ਸੋਵੈ ਨਾਮ ਵਿਸਾਰ, ਕਿਆ
ਸੋਵੈ ਨਾਮ ਵਿਸਾਰ, ਗਾਫਲ ਗਹਿਲਿਆ। ਕਿਆ ਸੋਵੈ ਨਾਮ ਵਿਸਾਰ, ਗਾਫਲ ਗਹਿਲਿਆ। ਕਿਆ ਸੋਵੈ ਨਾਮ ਵਿਸਾਰ, ਕਿਆ ਸੋਵੈ ਨਾਮ ਵਿਸਾਰ, ਕਿਆ ਸੋਵੈ ਨਾਮ ਵਿਸਾਰ, ਗਾਫਲ ਗਹਿਲਿਆ। ਕਿਆ ਸੋਵੈ ਨਾਮ ਵਿਸਾਰ, ਗਾਫਲ ਗਹਿਲਿਆ। ਕਿਤੀ ਇਤ ਦਰਿਆਏ ਵੰਜਨ ਵਹਿੰਦਿਆਂ, ਕਿਤੀ ਇਤ ਦਰਿਆਏ ਵੰਜਨ ਵਹਿੰਦਿਆਂ, ਵੰਜਨ ਵਹਿੰਦਿਆਂ, ਵੰਜਨ ਵਹਿੰਦਿਆਂ। ਕਿਆ ਸੋਵੈ ਨਾਮ ਵਿਸਾਰ, ਕਿਆ ਸੋਵੈ ਨਾਮ ਵਿਸਾਰ, ਕਿਆ ਸੋਵੈ ਨਾਮ ਵਿਸਾਰ, ਗਾਫਲ ਗਹਿਲਿਆ। ਕਿਆ ਸੋਵੈ ਨਾਮ ਵਿਸਾਰ, ਗਾਫਲ ਗਹਿਲਿਆ। ਭੋਗਹਿ ਭੋਗ ਅਨੇਕ, ਵਿਣ ਨਾਵ ਸੁਨਿਆ, ਵਿਣ ਨਾਵ ਸੁਨਿਆ।
ਭੋਗਹਿ ਭੋਗ ਅਨੇਕ, ਵਿਣ ਨਾਵ ਸੁਨਿਆ, ਵਿਣ ਨਾਵ ਸੁਨਿਆ। ਹਰ ਕੀ ਭਗਤ ਬਿਨਾ ਮਰ ਮਰ ਰੁੰਨਿਆ, ਮਰ ਮਰ ਰੁੰਨਿਆ, ਮਰ ਮਰ ਰੁੰਨਿਆ, ਮਰ ਮਰ ਰੁੰਨਿਆ।
ਕਿਆ ਸੋਵੈ ਨਾਮ ਵਿਸਾਰ,
ਕਿਆ ਸੋਵੈ ਨਾਮ ਵਿਸਾਰ,
ਕਿਆ ਸੋਵੈ ਨਾਮ ਵਿਸਾਰ, ਗਾਫਲ ਗਹਿਲਿਆ। ਕਿਆ ਸੋਵੈ ਨਾਮ ਵਿਸਾਰ, ਗਾਫਲ ਗਹਿਲਿਆ।
ਕਿਆ ਸੋਵੈ ਨਾਮ ਵਿਸਾਰ, ਕਿਆ ਸੋਵੈ ਨਾਮ ਵਿਸਾਰ,
ਕਿਆ ਸੋਵੈ ਨਾਮ ਵਿਸਾਰ, ਗਾਫਲ ਗਹਿਲਿਆ। ਕਿਆ ਸੋਵੈ ਨਾਮ ਵਿਸਾਰ, ਗਾਫਲ ਗਹਿਲਿਆ।
ਕੱਪੜ ਭੋਗ ਸੁਗੰਧ ਤਨ
ਮਰਦਨ ਮਾਲਣਾ,
ਮਰਦਨ ਮਾਲਣਾ। ਕੱਪੜ ਭੋਗ ਸੁਗੰਧ ਤਨ ਮਰਦਨ
ਮਾਲਣਾ, ਮਰਦਨ ਮਾਲਣਾ।
ਬਿਨ ਸਿਮਰਨ ਤਨ ਛਾਰ ਸਰ ਪਰ ਚਾਲਣਾ,
ਸਰ ਪਰ ਚਾਲਣਾ,
ਸਰ ਪਰ ਚਾਲਣਾ।
ਗਾਫਲ ਗਹਿਲਿਆ।
ਮਹਾ ਬਿਖਮ ਸੰਸਾਰ ਵਿਰਲੇ ਪੇਖਿਆ, ਵਿਰਲੇ ਪੇਖਿਆ। ਮਹਾ ਬਿਖਮ ਸੰਸਾਰ ਵਿਰਲੇ ਪੇਖਿਆ,
ਵਿਰਲੇ ਪੇਖਿਆ।
ਛੂਟਨ ਹਰ ਕੀ ਸ਼ਰਨ ਲੈ ਨਾਨਕ
ਲੇਖਿਆ,
ਨਾਨਕ ਲੇਖਿਆ। ਛੂਟਨ ਹਰ ਕੀ ਸ਼ਰਨ ਲੇਖ ਨਾਨਕ
ਲੇਖਿਆ, ਲੇਖਿਆ,
ਨਾਨਕ ਨਾਨਕ ਲੇਖਿਆ, ਨਾਨਕ
ਲੇਖਿਆ। ਕਿਆ ਸੋਵੇ ਨਾਮ ਵਿਸਾਰ, ਕਿਆ ਸੋਵੇ ਨਾਮ ਵਿਸਾਰ, ਕਿਆ ਸੋਵੇ ਨਾਮ ਵਿਸਾਰ, ਗਾਫਲ ਗਹਿਲਿਆ। ਕਿਆ ਸੋਵੇ ਨਾਮ ਵਿਸਾਰ, ਗਾਫਲ ਗਹਿਲਿਆ।
ਕਿਆ ਸੋਵੈ ਨਾਮ
ਵਿਸਾਰ, ਕਿਆ ਸੋਵੇ ਨਾਮ ਵਿਸਾਰ, ਕਿਆ ਸੋਵੇ ਨਾਮ ਵਿਸਾਰ, ਗਾਫਲ ਗਹਿਲਿਆ। ਕਿਆ ਸੋਵੇ ਨਾਮ ਵਿਸਾਰ, ਗਾਫਲ ਗਹਿਲਿਆ।
ਕੀਤੀ ਇਤ ਦਰਿਆਏ ਵੰਜਨ ਵਹਿੰਦਿਆਂ,
ਕੀਤੀ ਇਤ ਦਰਿਆਏ ਵੰਜਣ ਵਹਿੰਦਿਆਂ,
ਵੰਜਣ ਵਹਿੰਦਿਆਂ, ਵੰਜਣ ਵਹਿੰਦਿਆਂ।
ਕਿਆ ਸੋਵੇ ਨਾਮ ਵਿਸਾਰ, ਕਿਆ ਸੋਵੇ ਨਾਮ ਵਿਸਾਰ, ਕਿਆ ਸੋਵੇ ਨਾਮ ਵਿਸਾਰ, ਗਾਫਲ ਗਹਿਲਿਆ। ਕਿਆ ਸੋਵੈ ਨਾਮ ਵਿਸਾਰ ਗਾਫਲ ਗਹਿਲਿਆ।
ਕਿਆ ਸੋਵੈ ਨਾਮ ਵਿਸਾਰ, ਕਿਆ ਸੋਵੈ ਨਾਮ ਵਿਸਾਰ, ਕਿਆ ਸੋਵੈ ਨਾਮ ਵਿਸਾਰ
ਗਾਫਲ ਗਹਿਲਿਆ। ਕਿਆ ਸੋਵੈ
ਨਾਮ ਵਿਸਾਰ ਗਾਫਲ ਗਹਿਲਿਆ। ਕਿਆ ਸੋਵੈ ਨਾਮ ਵਿਸਾਰ ਗਾਫਲ ਗਹਿਲਿਆ। ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ
ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ।
12 ਬਰਸ ਬਾਲਪਨ ਬੀਤੇ, 20 ਬਰਸ ਕਛ ਤਪ ਨ ਕੀਓ, 20 ਬਰਸ ਕਛ ਤਪ ਨ ਕੀਓ। 12 ਬਰਸ ਬਾਲਪਨ ਬੀਤੇ,
20 ਬਰਸ ਕਛ ਤਪ ਨ ਕੀਓ,
20 ਬਰਸ ਕਛ ਤਪ ਨ ਕੀਓ, 30 ਬਰਸ ਕਛ ਦੇਵ ਨਾ ਪੂਜਾ, 30 ਬਰਸ ਕਛ ਦੇਵ ਨ ਪੂਜਾ, ਫਿਰ ਪਛਤਾਨਾ ਬਿਰਧ ਭਇਓ, ਫਿਰ ਪਛਤਾਨਾ ਬਿਰਧ ਭਇਓ।
ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ,
ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਸੂਕੇ ਸਰਵਰ ਪਾਲ ਬੰਧਾਵੈ, ਲੂਣ ਖੇਤ ਹਥਵਾਰ ਕਰੇ।
ਲੂਣ ਖੇਤ ਹਥਵਾਰ ਕਰੇ।
ਸੂਕੇ ਸਰਵਰ ਪਾਲ ਬੰਧਾਵੈ, ਲੂਣ ਖੇਤ ਹਥਵਾਰ ਕਰੇ।
ਲੂਣ ਖੇਤ ਹਥਵਾਰ ਕਰੇ।
ਆਇਓ ਚੋਰ ਤੁਰੰਤ ਲੈ ਗਇਓ। ਆਇਓ ਚੋਰ ਤੁਰੰਤ ਲੈ ਗਇਓ, ਮੇਰੀ ਰਾਖਤ ਮੁਗਧ ਫਿਰੈ, ਮੇਰੀ ਰਾਖਤ ਮੁਗਧ ਫਿਰੈ। ਮੇਰੀ ਮੇਰੀ ਕਰਤੇ ਜਨਮ ਗਇਓ,
ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ।
ਸਾਹਿਬ ਸੋ ਭੁਜੰਗ ਬਲਿਓ, ਸਾਹਿਬ ਸੋ ਭੁਜੰਗ ਬਲਿਓ, ਮੇਰੀ ਮੇਰੀ ਕਰਤੇ ਜਨਮ ਗਇਓ,
ਮੇਰੀ ਮੇਰੀ ਕਰਤੇ ਜਨਮ ਗਇਓ,
ਮੇਰੀ ਮੇਰੀ ਕਰਤੇ ਜਨਮ ਗਇਓ,
ਮੇਰੀ ਮੇਰੀ ਕਰਤੇ ਜਨਮ ਗਇਓ।
ਚਰਨ ਸੀਸ ਕਰ ਕੰਪਨ ਲਾਗੇ, ਨੈਣੀ ਨੀਰ ਅਸਾਰ ਬਹੈ।
ਨੈਣੀ ਨੀਰ ਅਸਾਰ ਬਹੈ।
ਚਰਨ ਸੀਸ ਕਰ ਕੰਪਨ ਲਾਗੇ, ਨੈਣੀ ਨੀਰ ਅਸਾਰ ਬਹੈ। ਨੈਣੀ ਨੀਰ ਅਸਾਰ ਬਹੈ। ਜਿਹਵਾ ਸ਼ਬਦ
ਸੁਧ ਨਹੀਂ ਨਿਕਸੈ।
ਜਿਹਵਾ ਬਚਨ ਸ਼ੁੱਧ ਨਹੀਂ ਨਿਕਸੈ, ਤਬ ਧਰਮ ਕੀ
ਆਸ ਕਰੈ, ਤਬ ਧਰਮ ਕੀ ਆਸ ਕਰੈ। ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ
ਕਰਤੇ ਜਨਮ ਗਇਓ। ਹਰਿ ਜੀਉ ਕਿਰਪਾ ਕਰੈ ਲਿਵ ਲਾਇ, ਲਾਹਾ ਹਰ ਹਰ ਨਾਮ ਲਿਓ, ਲਾਹਾ ਹਰ ਹਰ ਨਾਮ ਲਿਓ। ਹਰਿ ਜੀਉ ਕਿਰਪਾ ਕਰੈ ਲਿਵ ਲਾਇ, ਲਾਹਾ ਹਰ ਹਰ ਨਾਮ ਲਿਓ, ਲਾਹਾ ਹਰ ਹਰ ਨਾਮ ਲਿਓ। ਗੁਰ ਪ੍ਰਸਾਦੀ ਹਰ ਧਨ ਪਾਇਓ, ਗੁਰ ਪ੍ਰਸਾਦੀ ਹਰ ਧਨ। ਪੰਥ ਚਲਦਿਆਂ ਨਾ ਕਛੁ ਲੈ ਨ ਕਛੁ ਲੈ ਨ ਗਇਓ, ਅਨ ਧਨ ਕਛੁ ਲੈ ਲੈ ਨ ਗਇਓ। ਕਹਤ ਕਬੀਰ ਸੁਨੋ ਰੇ ਸੰਤ, ਅਨ ਧਨ ਕਛੁ ਲੈ ਨ ਗਇਓ, ਅਨ ਧਨ ਕਛੁ ਲੈ ਲੈ ਨ ਗਇਓ। ਆਈ ਤਲਬ ਗੋਪਾਲ ਰਾਏ ਕੀ, ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚੱਲਿਓ, ਮਾਇਆ ਮੰਦਰ ਛੋੜ ਚੱਲਿਓ। ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਸਾਇਰ ਸੂਖ ਭੁਜੰਗ ਬਲਿਓ, ਸਾਇਰ ਸੂਖ ਭੁਜੰਗ ਬਲਿਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ ਜੀ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ।
ਭਾਈ ਬੜਾ ਕਾਹਲਾ ਹੈ।
ਗੁਰੂ ਪਿਆਰਿਓ ਜੀ, ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਜਦੋਂ ਥੋੜ੍ਹਾ ਜਿਹਾ ਮੂੰਹ ਤਾਂਹ ਨੂੰ ਕੀਤਾ ਤੇ ਉਹ ਹਵਾ ਦੇ ਨਾਲ ਮੇਰੇ ਗਲੇ ਨੂੰ ਹਵਾ ਲੱਗ ਗਈ ਤੇ ਉਹਦੇ ਕਰਕੇ ਮੈਨੂੰ ਤਕਲੀਫ ਹੋਈ। ਪਤਾ ਨਹੀਂ ਕਈ ਸਾਡੇ ਰਾਗੀ ਸਿੰਘ ਗਾਉਂਦੇ ਤਾਂਹ ਨੂੰ ਮੂੰਹ ਕਰਕੇ, ਉਹ ਪਤਾ ਨਹੀਂ ਕਿੱਦਾਂ ਗਾਉਂਦੇ ਭਾਈ ਸਾਹਿਬ ਜੀ। ਉਹ ਮੈਨੂੰ ਥੋੜ੍ਹੀ ਜਿਹੀ ਇਨਫੈਕਸ਼ਨ ਜਿਹੀ ਚੱਲ ਰਹੀ, ਉਸ ਕਰਕੇ ਮੈਨੂੰ ਲੱਗਦਾ ਬੇਰਸੀ ਹੋਈ ਹੋਵੇਗੀ, ਪਰ ਆਪ ਜੀ ਨੇ ਗਾਇਆ ਹੈ, ਇਸ ਕਰਕੇ ਉਹ ਸਾਰਾ ਜਿਹੜਾ ਉਹ ਸਮੇਟਿਆ ਗਿਆ। ਧੰਨਵਾਦ ਆਪ ਸੰਗਤਾਂ ਦਾ, ਸਤਿਗੁਰਾਂ ਦੇ ਇਸ ਦਰਬਾਰ ਦਾ ਪ੍ਰਬੰਧਕ, ਜਿੰਨੇ ਵੀ ਪ੍ਰਬੰਧਕ ਹਨ, ਵੀਰ ਬੇਟਾ ਸਾਡਾ ਸਰਬਜੀਤ ਸਿੰਘ, ਜਿਨ੍ਹਾਂ ਦੇ ਉੱਦਮ ਦੇ ਨਾਲ ਸਤਿਗੁਰਾਂ ਦੇ ਇਸ ਮੁਬਾਰਕ ਦਰਬਾਰ ਵਿੱਚ ਸਾਨੂੰ ਹਾਜ਼ਰੀ ਭਰਨ ਦਾ ਮੌਕਾ ਮਿਲਦਾ ਹੈ ਜੀ। ਤੋ ਦਾਸਰਾਂ ਵੱਲੋਂ ਕੀਰਤਨ ਦੀ ਸਮਾਪਤੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ। ਬਹੁਤ ਕਮਾਲ ਦਾ ਕੀਰਤਨ ਕੀਤਾ ਇਹਨਾਂ ਨੇ, ਔਰ ਜੋ ਅੱਜ ਵਿਸ਼ਾ ਇਹਨਾਂ ਨੇ ਲਿਆ ਪ੍ਰਕਰਨ, ਉਹ ਸੱਚਮੁੱਚ ਮਨੁੱਖ ਨੂੰ ਇਹਨਾਂ ਨੇ ਗਾਇਨ ਕੀਤਾ, ਗੁਰੂ ਨਾਨਕ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਕਿਆ ਕਮਾਲ ਦੀਆਂ ਤਸ਼ਬੀਹਾਂ, ਅਲੰਕਾਰ। ਗੁਰੂ ਦੱਸਿਆ ਕਿ ਇਹ ਹੀਰੇ ਵਰਗਾ ਹੈ, ਪਰ ਇਹ ਕੌਡੀ ਬਦਲੇ ਜਾ ਰਿਹਾ। ਆਪਾਂ ਜਦੋਂ ਵੀ ਕਿਤੇ ਸੁਨਿਆਰੇ ਦੀ ਦੁਕਾਨ ਤੇ ਜਾਂ ਕਿਤੇ ਵੀ ਡਾਇਮੰਡ ਲੈਣ ਦੇ ਲਈ ਜਾਂਦੇ ਆ, ਕਿੰਨਾ ਮਹਿੰਗਾ ਲੈ ਕੇ ਆਉਂਦੇ ਆ, ਪਰ ਉਹੀ ਡਾਇਮੰਡ ਬਾਅਦ ਦੇ ਵਿੱਚ ਵੇਚਣਾ ਹੋਵੇ, ਅਸੀਂ ਉਹਨੂੰ ਵਾਪਸ ਦੇਣਾ ਹੋਵੇ ਤੇ ਉਹਦਾ ਮੁੱਲ ਦੇਰ ਅਤੀ ਸਨਮਾਨਯੋਗ ਭਾਈ ਸਾਹਿਬ ਭਾਈ ਪਿੰਦਰ ਦੇਰ ਅਤੀ ਸਨਮਾਨਯੋਗ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਸੱਜ ਰਹੇ ਨੇ। ਭਾਈ ਗੁਰਦਾਸ ਸਾਹਿਬ ਜੀ ਤੇ ਕਮਾਲ ਦੀਆਂ ਉਦਾਹਰਨਾਂ ਦਿੱਤੀਆਂ। ਉਹਨਾਂ ਪਹਿਲੀ ਉਦਾਹਰਨ ਦਿੱਤੀ ਹੈ ਇੱਕ ਤੇਲੀ ਦੇ ਬੈਲ ਦੀ। ਰਾਜਸਥਾਨ ਦੇ ਅੱਜ ਵੀ ਦਿਹਾਤ ਏਰੀਏ ਦੇ ਵਿੱਚ ਜਦੋਂ ਬੈਲ ਦੇ ਨਾਲ ਤੇਲ ਕੱਢਿਆ ਜਾਂਦਾ ਹੈ ਤੇ ਤੇਲੀ ਕੀ ਕਰਦਾ, ਬੈਲ ਦੀਆਂ ਅੱਖਾਂ ਤੇ ਐਵੇਂ ਖੋਪੇ ਲਗਾ ਦਿੰਦਾ। ਬੈਲ ਸਾਰਾ ਦਿਨ ਚੱਲਦਾ ਹੈ, ਸਾਰਾ ਦਿਨ ਘੁੰਮਦਾ ਰਹਿੰਦਾ, ਤੇਲ ਨਿਕਲਦਾ ਰਹਿੰਦਾ। ਬੈਲ ਨੂੰ ਸ਼ਾਮ ਨੂੰ ਲੱਗਦਾ ਬੜੀ ਦੂਰ ਪਹੁੰਚ ਗਿਆ ਹੋਵਾਂਗਾ, ਪਰ ਕਹਿੰਦੇ ਜਦੋਂ ਉਹਦੀਆਂ ਅੱਖਾਂ ਤੋਂ ਖੋਪੇ ਲਾਹੇ ਜਾਂਦੇ ਆ ਤੇ ਪਤਾ ਲੱਗਦਾ ਮੈਂ ਸਵੇਰ ਦਾ ਇੱਥੇ ਹੀ ਘੁੰਮਣ ਘੇਰੀਆਂ ਦੇ ਵਿੱਚ ਸੀ। ਦੂਸਰੀ ਉਦਾਹਰਨ ਭਾਈ ਗੁਰਦਾਸ ਸਾਹਿਬ ਨੇ ਦਿੱਤੀ ਹੈ ਕਿ ਇੱਕ ਅੱਖਾਂ ਤੋਂ ਇਨਸਾਨ ਨੂੰ ਦਿਖਦਾ ਨਹੀਂ, ਉਹ ਰੱਸੀ ਵੱਟਦਾ, ਰੱਸੀ ਵੱਟ ਕੇ, ਜੇਵਰੀ ਵੱਟ ਕੇ ਆਪਣੇ ਕੋਲ ਰੱਖਦਾ। ਉਹਨੂੰ ਲੱਗਦਾ ਰੱਸੀ ਬੜੀ ਵੱਟੀ ਗਈ, ਪਰ ਕਹਿੰਦੇ ਉਹਦੀ ਜਿਹੜੀ ਜੇਵਰੀ ਰੱਸੀ ਸੀ ਉਹ ਵੱਛਾ ਖਾ ਜਾਂਦਾ, ਪਰ ਉਹਦੀ ਮਿਹਨਤ ਬੇਕਾਰ ਚਲੇ ਜਾਂਦੀ ਹੈ। ਅਗਲੀ ਉਦਾਹਰਨ ਭਾਈ ਗੁਰਦਾਸ ਸਾਹਿਬ ਦਿੰਦੇ ਆ, ਕਹਿੰਦੇ ਜਿਵੇਂ ਰੇਗਿਸਤਾਨ ਦੇ ਵਿੱਚ ਹਿਰਨ ਨੂੰ ਪ੍ਰਕਾਸ਼ ਪਰਾਵਰਤਿਤ ਹੁੰਦਾ ਹੈ ਤੇ ਲੱਗਦਾ ਕਿ ਸਾਹਮਣੇ ਪਾਣੀ ਹੈ, ਉਹ ਦੌੜ ਕੇ ਉੱਥੇ ਜਾਂਦਾ, ਪਰ ਉਹ ਪਾਣੀ ਨਹੀਂ ਹੁੰਦਾ, ਉਹ ਪ੍ਰਕਾਸ਼ ਪਰਾਵਰਤਿਤ ਹੋ ਰਿਹਾ ਹੁੰਦਾ, ਉਹਨੂੰ ਮ੍ਰਿਗ ਤ੍ਰਿਸ਼ਨਾ ਕਹਿੰਦੇ ਆ। ਕਹਿੰਦੇ ਉਹ ਦੌੜ ਦੌੜ ਕੇ ਇਸੇ ਤਰ੍ਹਾਂ ਮਰ ਜਾਂਦਾ। ਅਖੀਰ ਭਾਈ ਗੁਰਦਾਸ ਸਾਹਿਬ ਕਹਿੰਦੇ ਠੀਕ ਇਸੇ ਤਰ੍ਹਾਂ ਜ਼ਿੰਦਗੀ ਵੀ ਸੁਪਨਿਆਂ ਦੇ ਵਿੱਚ ਸੁਪਨੇ ਦੇ ਵਾਂਗੂ ਦੌੜਦਿਆਂ ਲੰਘ ਜਾਂਦੀ ਹੈ। ਪਹੁੰਚ ਨਾ ਸਕਿਓ ਤਹਾਂ ਜਹਾਂ ਮੋਹਿ ਜਾਨੋ ਹੈ, ਮੈਂ ਉੱਥੇ ਨਹੀਂ ਪਹੁੰਚ ਸਕਿਆ ਜਿੱਥੇ ਮੈਨੂੰ ਪਹੁੰਚਣਾ ਚਾਹੀਦਾ।
ਜੈਸੇ ਬੈਲ ਤੇਲੀ ਕੋ ਜਾਣਤ ਕਈ ਕੋਸ ਚਲਿਓ, ਨੈਣ ਉਘਰਤ ਵਹੀ ਥਾਉ ਹੀ ਠਿਕਾਨੋ ਹੈ। ਜੈਸੇ ਜੇਵਰੀ ਬਟਤ ਆਂਧਰੋ ਅਚਿੰਤ ਚਿੰਤ, ਖਾਤ ਜਾਤ ਬਛਰੋ ਟਟੇਰੋ ਪਹਿਚਾਨੋ ਹੈ। ਜੈਸੇ ਮ੍ਰਿਗ ਤ੍ਰਿਸ਼ਨਾ ਲੋ ਧਾਵੈ ਮ੍ਰਿਗ ਤ੍ਰਿਖਾਵੰਤ। ਇਸੇ ਤਰ੍ਹਾਂ ਉਹ ਆਪਣੇ ਪ੍ਰਾਣ ਤਿਆਗ ਦਿੰਦਾ ਹੈ ਮ੍ਰਿਗ ਦੌੜ ਦੌੜ ਕੇ ਹੀ। ਔਰ ਅਖੀਰ ਭਾਈ ਗੁਰਦਾਸ ਜੀ ਕਹਿੰਦੇ ਇਸੇ ਤਰ੍ਹਾਂ ਅਸੀਂ ਵੀ ਦੌੜ ਦੌੜ ਕੇ ਜ਼ਿੰਦਗੀ ਖਤਮ ਹੋ ਜਾਂਦੀ ਹੈ, ਪਰ ਟਿਕਾਣੇ ਨਹੀਂ ਪਹੁੰਚ ਸਕਦੇ। ਟਿਕਾਣਾ ਕੀ ਹੈ? ਪਰਮਾਤਮਾ ਦੀ ਬੰਦਗੀ ਕਰਨਾ, ਉਹਦਾ ਜ਼ਿਕਰ ਕਰਨਾ। ਆਓ ਬੜੇ ਹੀ ਅਦਬ ਦੇ ਨਾਲ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਆਪ ਸੰਗਤਾਂ ਨੂੰ ਗੁਰਬਾਣੀ ਕਥਾ ਦੇ ਦੁਆਰਾ ਹੁਣ ਪਿਆਰ, ਅਦਬ ਅਤੇ ਇਤਮਿਨਾਨ ਦੇ ਨਾਲ ਤੁਸੀਂ ਸਾਰਿਆਂ ਨੇ ਸਜੇ ਰਹਿਣਾ। ਔਰ ਇੱਕ ਬੇਨਤੀ, ਕੱਲ ਦਾ ਸਮਾਗਮ ਅਸੀਂ ਹੋਏਗੀ ਕਿ ਤੁਸੀਂ ਸਾਡੇ ਸਮਾਗਮ ਦੇ ਵਿੱਚ ਆਏ। ਇਸੇ ਤਰ੍ਹਾਂ ਭਾਈ ਪਿੰਦਰਪਾਲ ਸਿੰਘ ਜੀ, ਭਾਈ ਹਰਜਿੰਦਰ ਸਿੰਘ ਜੀ, ਪ੍ਰਿੰਸੀਪਲ ਸੁਖਵੰਤ ਸਿੰਘ ਜੀ, ਬੀਬੀ ਰਵਿੰਦਰ ਕੌਰ ਜੀ ਬਾਣੀ ਦੁਆਰਾ ਤੁਹਾਨੂੰ ਨਿਹਾਲ ਕਰਨਗੇ। ਸਾਰਿਆਂ ਨੇ ਆਉਣਾ ਔਰ ਅਸੀਂ ਗੁਰਬਾਣੀ ਦਾ ਉੱਥੇ ਆਨੰਦ ਪ੍ਰਾਪਤ ਕਰਨਾ। ਬਹੁਤ ਬਹੁਤ ਧੰਨਵਾਦ। ਆਓ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਆਪ ਜੀ ਨੂੰ ਨਿਹਾਲ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ ਸਾਹਿਬ ਜੀਓ। ਤੁਮਰੇ ਗੁਣ ਕਿਆ ਕਹਾ ਮੇਰੇ ਸਤਿਗੁਰਾ, ਜਬ ਗੁਰ ਬੋਲੈ ਤਬ ਬਿਸਮ ਹੋਏ ਜਾਏ। ਤੁਮਰੇ ਗੁਣ ਕਿਆ ਕਹਾ ਮੇਰੇ ਸਤਿਗੁਰਾ, ਜਬ ਗੁਰ ਬੋਲੈ ਤਬ ਬਿਸਮ ਹੋਏ ਜਾਏ। ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਗੁਰ ਮਾਤਾ, ਤੂੰ ਗੁਰ ਬੰਦਪ ਮੇਰਾ ਸਖਾ ਸਖਾ।
ਤੂੰ ਗੁਰ ਪਿਤਾ ਹੈ ਗੁਰ ਮਾਤਾ, ਤੂੰ ਗੁਰ ਬੰਧਪ ਮੇਰਾ ਸਖਾ ਸਖਾ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਦੇ ਕਰ ਹੱਥ। ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਕਬੀਰ ਐਸੀ ਹੋਏ ਪਰੀ, ਮਨ ਕੋ ਭਾਵਤ ਕੀਨਾ। ਮਰਨੇ ਤੇ ਕਿਆ ਡਰਪਨਾ, ਜਬ ਹਾਥ ਸਿਧੋਰਾ ਲੀਨਾ। ਕਬੀਰ ਐਸੀ ਹੋਏ ਪਰੀ, ਮਨ ਕੋ ਭਾਵਤ ਕੀਨਾ। ਮਰਨੇ ਤੇ ਕਿਆ ਡਰਪਨਾ।